ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਰ ਸੁਣਾਓ, ਕਿੱਦਾਂ ਸਿਹਤਾਂ ਕਾਇਮ ਆ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਥੋੜਾ ਹਟ ਕੇ ਬਣਾਵਾਂਗੇ ਵਲੌਗ ਕਬੱਡੀ ਤੋਂ। ਤੇ ਅੱਜ ਆਪਾਂ ਜਾ ਰਹੇ ਆ ਜਗਰਾਉਂ, ਗੁਰੂ ਘਰ, ਭਗਤੀ ਦਾ ਘਰ ਨਾਨਕਸਰ, ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਅੱਜ ਨਾਨਕਸਰ ਸਾਹਿਬ ਦੇ। ਤੇ ਲਓ ਜੀ, ਨਾਨਕਸਰ ਵੱਲ ਨੂੰ ਜਾ ਰਹੇ ਸੀ ਤੇ ਰਾਹ 'ਚ ਲਾਇਆ ਹੋਇਆ ਸੀਗਾ ਚੋਬਰਾਂ ਨੇ ਧਰਨਾ, ਤੇ ਹੁਣ ਡਰਾਈਵਰ ਸਾਹਿਬ ਗੱਡੀ ਮੋੜ ਕੇ ਗਈ ਵਧੀਆ ਸ਼ਾਰਟਕਟ ਤਾਂ ਨਹੀਂ ਲਿਜਾਣਗੇ ਗੱਡੀ।
ਬਾਈਪਾਸ।
ਤੇ ਦੇਖਦੇ ਆ ਕਿੱਧਰ ਦੀ ਰਾਹ ਮਿਲਦਾ। ਹੁਣ ਥੋੜਾ ਵਲ ਕੇ ਜਾਣਾ ਪੈਣਾ ਆਪਾਂ ਨੂੰ, ਸਿੱਧਵਾਂ ਬੇਟ ਘੁੰਮ ਕੇ ਜਾਣਾ ਪਊਗਾ।
ਸਿੱਧਵਾਂ ਬੇਟ ਘੁੰਮ ਕੇ,
ਤੇ ਕੰਮ ਬਾਜ਼ਾਰ ਵੈਦੀ ਅਸੀਂ ਤਾਂ ਚੱਲ ਬਾਹਰੋਂ ਬਾਹਰ ਲੰਘ ਚੱਲਦੇ ਆ, ਪਰ ਕੰਮ ਥੋੜਾ ਔਖਾ ਜਿਹਾ ਹੋ ਗਿਆ।
ਬਾਜ਼ਾਰ ਦੇ ਵਿੱਚ ਦੀ। ਹੂੰ, ਔਖਾ ਹੋ ਗਿਆ, ਕੋਈ ਗੱਲ ਨਹੀਂ, ਚੱਲ ਜਾਂਗੇ,
ਚੱਲ ਜਾਂਗੇ, ਚੱਕਰ ਹੀ ਕੋਈ ਨਹੀਂ,
ਕਰੀ ਕੋਈ ਨਹੀਂ।
ਰਾਹ ਲੱਭ ਲਾਂਗੇ, ਰਾਹ ਕਿਤੇ ਰਹਿ ਜਲੇ ਰਾਹ ਕਰ ਵੀ ਭਾਈ।
ਚੱਲ
ਅੱਗੇ ਟਰਾਲੀ ਟਰਾਲੀ ਬਾਈ ਨੇ ਕੀਤੀ ਆ ਪੱਠਿਆਂ ਨਾਲ ਲੋਡ।
ਚੱਲ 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 ਚੱਲ। ਹੂੰ, ਗੱਚਾ।
ਅੱਛਾ, ਤੇ ਆ ਬੱਸਾਂ ਵਾਲਿਆਂ ਨੇ ਬਹੁਤ ਲਹੂ ਪੀਤਾ, ਇਹ ਜਿੱਥੇ ਜੀ ਕਰਦਾ ਉੱਥੇ ਰੁਕ ਜਾਂਦੇ ਆ।
ਲੋ ਜੀ, ਆ ਗਏ ਹਾਈਵੇ ਤੇ।
ਇਹਨਾਂ ਨੇ ਵੇਖਣਾ ਥੋੜੀ ਹੈ ਕਿ ਪਿੱਛੇ ਕੋਈ ਜਾਮ ਲੱਗਦਾ ਕਿ ਨਹੀਂ।
ਹੂੰ,
ਇਹ ਅੱਡਿਆਂ ਤੇ ਵੀ ਇਦਾਂ ਹੀ ਕਰਦੇ ਆ, ਜਿੱਦਾਂ ਹੁਣ ਬੱਸ ਤੁਰੀ ਜਾਂਦੀ ਹੈ, ਪਿੱਛੋਂ ਗੱਡੀ ਫੁੱਲ ਸਪੀਡ ਆਈ, ਇਹਨਾਂ ਨੇ ਵੇਖਣਾ ਥੋੜੀ ਅੱਡਾ, ਉੱਥੇ ਬ੍ਰੇਕ ਮਾਰ ਦੇਣੀ ਹੈ।
ਨਹੀਂ, ਇਹਦੇ ਸਾਈਡ ਤੇ ਠੀਕ ਠੀਕ ਠੀਕ।
ਇਦਾਂ ਹੀ ਅਸੀਂ ਨਕੋਦਰੋਂ ਆਉਂਦੇ ਸੀ ਤੇ ਇਦਾਂ ਹੀ ਬੱਸ ਵਾਲੇ ਨੇ ਬ੍ਰੇਕ ਮਾਰਤੀ ਤੇ ਲੈਂਸਰ ਵਾਲਾ ਫੋਨ ਤੇ ਲੱਗਾ, ਤੇ ਉਹ ਸਿੱਧੀ ਬੱਸ ਥੱਲੇ ਕ
ਸਿੱਧੀ ਵਿੱਚ। ਅੱਛਾ, ਭਾਂਤਾ ਬੋਰਡ।
ਭੰਤਾ ਬੋਂਟ ਕੀ।
ਹੂੰ
ਮਗਰ ਮੈਂ ਹੈਗਾ, ਮੈਂ ਲਾ ਕੇ ਬ੍ਰੇਕ ਇੰਡੀਕੇਟਰ ਤੇ ਲੈ ਗਿਆ ਕੱਢ ਕੇ।
ਹੂੰ,
ਮੈਂ ਕਿਹਾ ਪਤਾ ਕੋਈ ਨਹੀਂ ਕਿਤੇ ਨਾ ਕਿਤੇ ਮਿੱਤਰਾਂ ਦੇ ਨਾ ਲੱਗ ਜੇ।
ਨਾ ਲੱਗ ਜੇ, ਇਹਨਾਂ ਕਹਿੰਦਾ ਪਿੱਛੇ ਲਾਈ ਆ, ਧੱਕਾ ਦਿੱਤਾ ਇਹਨੇ ਹੱਥ ਨਾਲ।
ਪਿੱਛਿਓਂ ਲਾਈ ਆ ਗੱਡੀ, ਐ ਧੱਕਾ ਦੇ ਦਿੱਤਾ ਈ ਉਹ। ਕਰੋ ਵੀ ਇੰਨਾ ਰਸ਼, ਇੰਨਾ ਰਸ਼, ਅੱਜ ਤਾਂ ਫਸ ਗਏ ਰਸ 'ਚ, ਰਸ 'ਚ, ਰਸ 'ਚ
ਰਸੋ ਰਸੀ ਹੋਏ।
ਰਸੋ ਰਸੀ ਹੋ ਗਿਆ ਕੰਮ। ਅਕਾਲ ਸਹਾਇ ਵਾਲੇ ਨੂੰ ਦੇ ਦੋ ਸਾਈਡ, ਡੱਕਿਆ ਹੀ ਪਿਆ ਈ ਉਹ ਗੁਰੂ ਘਰ ਦਾ ਮਰੀਦ ਆ ਉਹ ਵੀ ਬੱਸ ਵਾਲਾ।
ਹੂੰ,
ਉਹਦੀ ਸਵਾਰੀਆਂ ਸਾਰੀਆਂ ਲੁੱਟ ਲੈਣੀਆਂ।
ਉਹਨੇ ਬਸ ਕਹਿ ਦੇਣਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਹ ਮੱਥਾ ਟੇਕਿਆ ਨਾਨਕਸਰ, ਨਾਨਕਸਰ ਸਿੱਧਾ ਬੇਟ।
ਲਓ ਜੀ, ਪਹੁੰਚ ਗਏ ਹਾਂ ਜਗਰਾਉਂ ਤੇ ਹੁਣ ਇੱਥੋਂ ਰਹਿ ਗਿਆ ਵਾ ਦਸ ਕੁ ਕਿਲੋਮੀਟਰ ਰਹਿ ਗਿਆ ਵਾ ਨਾਨਕਸਰ। ਤੇ ਦੇਖ ਲਓ ਜਗਰਾਉਂ ਸ਼ਹਿਰ ਦੇਖ ਲਓ,
ਇੱਥੇ ਟਰੱਕ ਏਜੰਸੀ ਵੀ ਆਉਣੀ ਹੈ ਨਾ।
ਆਹ ਟਰੱਕ ਯੂਨੀਅਨ ਯੂਨੀ ਯੂਨੀਅਨ ਯੂਨੀਅਨ
ਟਰੱਕ ਏਜੰਸੀਆਂ ਇੱਥੇ ਕਈ ਕੁਝ ਹੀ ਹੋਣਾ ਇੱਥੇ।
ਪੰਜਾਬ ਦੀ ਸਭ ਤੋਂ ਵੱਡੀ truck union
Biggest truck union of the Punjab, of the Punjab ਕਹਿਣਾ ਸੀ।
Of ਦਾ ਨਹੀਂ, ਇਨ ਦਾ Punjab, ਇਨ ਦਾ ਪੰਜਾਬ।
ਕਿਦਾਂ ਸਾਨੂੰ ਇਦਾਂ ਦੀ ਇੰਗਲਿਸ਼ ਆਉਂਦੀ, ਕਿੱਦਾਂ ਇਦਾਂ ਬੋਲਣਾ ਸੀ ਹੈਗਾ ਵਾ, ਕਿਤੇ ਸਾਡੀ ਗਲਤੀ ਨਹੀਂ ਕੱਢਣੀ ਕਿ ਕਿੱਦਾਂ, ਠੀਕ ਆ।
ਹਾਂ, ਕਿੱਦਾਂ ਏਦਾਂ ਬੋਲਦੀ ਏਦਾਂ ਹੀ ਕੱਢ ਦਿੱਤੀ ਹੁੰਦੀ ਆ।
ਇੱਧਰ ਆ, ਇੱਧਰ ਆ ਏਜੰਸੀ ਉਹਨਾਂ ਯੂਨੀਅਨ ਆ, ਦੇਖੋ ਟਰੱਕ ਹੀ ਟਰੱਕ ਖੜੇ ਇੱਧਰ
ਹਾਂ, ਆਹ ਦੇਖੋ ਟਰੱਕ।
ਟਰੱਕ ਹੀ ਟਰੱਕ ਆ, ਹੁਣ ਤੁਹਾਨੂੰ ਵਿਖਾਵਾਂਗੇ ਜੀ।
ਇੱਧਰ
ਕਹਿੰਦੇ ਟਰੱਕ ਹੀ ਟਰੱਕ, ਪਰ ਦਿਸਿਆ ਸਾਨੂੰ ਕੋਈ ਨਹੀਂ ਟਰੱਕ।
ਆ ਆ ਆ ਲੈਣ ਲੱਗੇ ਹੋਏ ਆ।
ਲਓ ਜੀ,
ਆ
ਆਹ ਦੇਖੋ,
ਲਓ ਜੀ, ਟਰੱਕ ਹੀ ਟਰੱਕ ਦਿਖਾਤੇ ਤੁਹਾਨੂੰ।
ਟਰੱਕ ਹੀ ਆ ਹੋਰ। ਪੁਰਾਣੇ ਟਰੱਕ, ਨਵੇਂ ਟਰੱਕ।
ਹਾਂ, ਇਹ ਸਾਰੇ ਟਰੱਕ ਹੀ ਖੜੇ ਆ।
ਇੱਧਰ ਸਾ ਬੱਸ ਸਟੈਂਡ ਵੀ ਆ।
ਠੀਕ ਆ ਜੀ। ਇੱਥੇ ਓਏ ਓਏ ਓਏ, ਵੇਖ ਓਏ, ਆਵੇ ਆਵੇ ਆਵੇ, ਅੰਨਾ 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 ਆਵੇ।
ਜਗਰਾਉਂ ਦਾ।
ਫੇਰ ਕਹਿਣਾ ਬੂਟਾ ਗਾਲਾਂ ਕੱਢਦਾ। ਬੂਟਾ ਹੁਣ ਗਾਲਾਂ ਨਾ ਕੱਢੇ ਤੇ ਹੋਰ ਤੁਹਾਨੂੰ ਫੁੱਲ ਪਾਵੇ ਬੂਟਾ।
ਉਹ ਸਾਹਮਣੇ ਲੁਧਿਆਣਾ ਬਾਈਪਾਸ,
ਲਓ ਜੀ, ਆ ਇੱਧਰ ਨੂੰ ਜਾਣਾ ਤੇ ਲੁਧਿਆਣਾ ਤੇ ਜੇ ਬਰਨਾਲਾ ਤੇ ਫਿਰੋਜ਼ਪੁਰ, ਤੁਸੀਂ ਕਿੱਧਰ ਨੂੰ ਜਾਣਾ ਪਸੰਦ ਕਰੋਗੇ? ਅਸੀਂ ਜਾਵਾਂਗੇ ਇੱਥੋਂ ਰਾਈਟ ਤੇ, ਇੱਥੋਂ ਜਾਵਾਂਗੇ ਹਮੇ ਰਾਈਟ ਤੇ, ਰਾਈਟ ਤੇ ਤੋਂ ਗਾਂਹ ਜਾਵਾਂਗੇ ਆਪਾਂ ਨਾਨਕਸਰ ਜਗਰਾਉਂ, ਉੱਥੇ ਦੇਖਾਂਗੇ ਮੱਥਾ ਬਾਬੇ ਦੇ, ਕਰਾਂਗੇ ਦਰਸ਼ਨ।
Moga, Raipur, right Firozpur road.
ਅੱਜ ਤੁਹਾਨੂੰ ਪੂਰਾ ਵਲੌਗ ਦਿਖਾਵਾਂਗੇ ਮੇਰੇ ਵੀਰੋ। ਅਸੀਂ ਹੁਣ ਪਹੁੰਚ ਗਏ ਜਗਰਾਉਂ ਤੇ ਬਾਈ ਵੇਖ ਕੇ ਮੜਿਆ ਇੱਕ ਤੇ ਵੇਖਦੇ ਨਹੀਂ, ਆਪ ਹੀ ਜ਼ਿੰਮੇਵਾਰੀ ਸਾਂਭਣੀ ਪੈਂਦੀ ਹੈ ਇੱਥੇ।
ਹੂੰ ਹੁਣ
ਇਹ ਕਿਹੜਾ ਗਾਂਹ ਵਾ, ਬਾਹਰਲਾ ਦੇਸ਼ ਆ, ਕੋਈ ਇੱਧਰੋਂ ਆ ਗਿਆ, ਕੋਈ ਉੱਧਰੋਂ ਆ ਗਿਆ।
ਆਪਣੇ ਬਚਾਓ ਮੈਂ ਬਚਾਓ,
ਆਜ਼ਾਦ ਦੇਸ਼
ਆਪਦਾ ਸਵਾਰੀ ਆਪਦੀ ਆਪ ਜ਼ਿੰਮੇਵਾਰ ਆ, ਫੇਕ ਸਮਾਨ ਸਾਂਭ ਕੇ ਰੱਖਣਾ ਪੈਂਦਾ ਵਾ।
ਸਮਾਨ ਦੀ ਆਪ ਜ਼ਿੰਮੇਵਾਰ।
ਇੱਥੇ ਆਜ਼ਾਦੀ ਬੋਲਿਆ।
ਇੱਥੋਂ ਜਿੱਧਰੋਂ ਮਰਜ਼ੀ ਆਓ ਤੇ ਜਿੱਧਰੋਂ ਮਰਜ਼ੀ ਜਾਓ।
ਜਾਓ, ਕੋਈ ਕਾਨੂੰਨ ਨਹੀਂ, ਕੋਈ ਡਿਸਪਲਿਨ ਨਹੀਂ।
ਲਓ ਵੀ ਹੁਣ ਆਪਾਂ ਪਹੁੰਚੇ ਆ ਜਗਰਾਉਂ ਵਾਲੇ ਰੋਡ ਤੋਂ ਸਿੱਧਾ, ਬਾਈਪਾਸ ਤੋਂ ਹਾਈਵੇ ਨਾਨਕਸਰ, ਤੇ ਕਰਾਉਣੇ ਤੁਹਾਨੂੰ ਦਰਸ਼ਨ ਅੱਜ।
ਬਾਈਪਾਸ ਤੇ, ਬਾਈਪਾਸ ਹਾਈਵੇ ਰੋਡ,
ਕਰੋ ਖੁੱਲੇ ਦਰਸ਼ਨ ਕਰਾਵਾਂਗੇ, ਖੁੱਲੇ ਦਰਸ਼ਨ।
Nanaksar Kalera, Nanaksar Kalera.
ਜਿਨ੍ਹਾਂ ਦਾ ਨਹੀਂ ਮੇਰੇ ਵੀਰਾਂ ਦਾ ਟਾਈਮ ਲੱਗਦਾ, ਉਹਨਾਂ ਨੂੰ ਅੱਜ ਏਦਾਂ ਵਲੌਗ ਜੀ ਕਰਾਉਣੇ ਆਪਾਂ ਦਰਸ਼ਨ। ਸਹੀ ਆ। ਵਿਖਾਓ ਮਾੜਾ ਰੋਡ ਹਾਈਵੇ ਵਾਲਾ ਜਾਂਦਾ ਕਿ ਨਹੀਂ ਸ਼ੂਦਰਾ?
ਸਹੀ ਹੈ।
ਹਜੇ ਤਾਂ ਅਸੀਂ ਸਿੰਗਲ ਰੋਡ ਤੇ ਆ, ਜਦੋਂ ਅਸੀਂ ਡਬ- ਕਿੰਨੀ ਸਪੀਡ ਤੇ ਜਾਵਾਂਗੇ। ਏ ਚੱਲ ਚੱਲ ਮੇਰੇ ਭਾਈ, ਚੱਲ ਮੇਰੇ।
ਆ ਗਿਆ ਜੀ ਡਬਲ ਹਾਈਵੇ ਰੋਡ।
ਉਹ ਚੱਕ ਜਾਂਦੀਆਂ ਸ਼ੂਰੀਆਂ ਗੱਡੀਆਂ ਰੋਡ ਤੇ। ਫੇਰ ਲੱਗ ਗਿਆ ਤੀਜਾ, ਤੇ ਤੀਜੇ ਤੋਂ ਲੱਗ ਜਾਣਾ ਹੁਣ ਚੌਥਾ। ਬਸ ਲਾਗੇ ਹੀ ਪਹੁੰਚ ਲਿਆ।
ਉਹ ਆਈਫਲ ਟਾਵਰ ਰੱਖਿਆ ਘਰੇ।
ਲੋਕੀ ਕੋਹ ਨਾ ਕੋਹ ਰੱਖੀ ਜਾਂਦੇ ਟੈਂਕੀਆਂ ਤੇ, ਕੋਈ ਲਿਬਰਟੀ ਰੱਖੀ ਜਾਂਦਾ ਵਾ, ਕੋਈ ਰੱਖੀ ਜਾਂਦਾ ਆਈਫਲ ਟਾਵਰ ਰੱਖੀ ਜਾਂਦਾ। ਪਹਿਲਾਂ ਤਾਂ ਹੁੰਦੇ ਸੀਗੇ ਜਹਾਜ਼ ਰੱਖਦੇ ਹੁੰਦੇ ਸੀ, ਭੋਲਦ ਰੱਖਦੇ ਹੁੰਦੇ ਸੀ।
ਹੂੰ ਬੋਲਦਾ
ਹੁਣ ਹੁਣ ਕਹਿੰਦੇ ਨਵਾਂ ਹੀ ਚੱਲ ਪਿਆ ਜੀ। ਪਹਿਲਾਂ ਫੁੱਟਬਾਲ ਚੱਲਦੇ ਹੁੰਦੇ ਸੀ।
ਹਾਂ,
ਪਹਿਲਾਂ ਮੇਨ ਫੁੱਟਬਾਲ ਕਬੂਤਰ ਹੀ ਸੀ, ਫੁੱਟਬਾਲ ਤੇ ਇੱਕ ਬਾਜ, ਫੁੱਟਬਾਲ ਤੇ ਬਾਜ ਹੁੰਦੇ ਪਹਿਲਾਂ,
ਕਿਉਂ ਡੈਡ? ਅੱਛਾ ਜੀ। ਤੁਹਾਡੇ ਸਮੇਂ 'ਚ ਫੁੱਟਬਾਲ ਦੇ ਬਾਅਦ ਚੱਲਦੇ ਹੁੰਦੇ ਸੀ ਹਨਾ?
ਬਾਜ ਚੱਲਦੇ ਸੀ। ਫੇਰ ਬਾਅਦ ਚ ਆ ਕੇ ਬੋਲ ਦਾ
ਅੱਛਾ ਜੀ।
ਕਹਿਣਾ, ਬੋਲ ਵਾਲੀ ਜੋੜੀ।
ਅੱਛਾ ਜੀ।
ਤੇ ਅੱਗੇ ਘੋੜੇ।
ਹੁਣ ਹੁਣ ਆ ਗਏ ਅਲਫਾ ਟਾਵਰ।
ਹੁਣ ਆ ਗਿਆ ਆਈਫਲ ਟਾਵਰ। ਮੁੰਡੇ ਵੀ ਅਮਰੀਕਾ ਕੈਨੇਡਾ ਗਏ ਆ ਨਾ, ਅਗਲੇ ਕਹਿੰਦੇ ਅਸੀਂ ਦੱਸਣਾ।
ਉਹ ਦੇਖੋ ਮਹਿਲ, ਮਹਿਲ, ਮਹਿਲ ਦੀ ਫੋਟੋ ਵੀਡੀਓ ਬਣਾਓ। ਨੰਗੇ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਆਪਾਂ ਪਹੁੰਚ ਗਏ ਹਾਂ ਗੁਰੂ ਘਰ ਦੇ ਦਰਵਾਜ਼ੇ ਤੇ, ਤੇ ਲਾਵਾਂਗੇ ਜੈਕਾਰਾ, ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਓ ਜੀ, ਤੁਸੀਂ ਦੇਖ ਸਕਦੇ ਆ ਅੱਜ ਪੁੰਨਿਆਂ ਦਾ ਦਿਹਾੜਾ ਵਾ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਵਾ ਗੁਰੂ ਘਰ ਦੇ ਦਰਸ਼ਨਾਂ ਲਈ। ਤੁਸੀਂ ਦੇਖ ਸਕਦੇ ਆ ਰਸ਼ ਗੱਡੀਆਂ ਦਾ। ਆਟੋ ਵਾਲਾ ਮੇਰਾ ਵੀਰ ਇਹਨੂੰ ਜ਼ਿਆਦੀ ਕਾਹਲੀ ਸਵਾਰੀਆਂ ਚੱਕਣ ਦੀ, ਕਿਉਂਕਿ ਅੱਜ ਪੁੰਨਿਆ ਵਾ, ਕਹਿੰਦਾ ਥੋੜ੍ਹੇ ਪੈਸੇ ਵੀ ਬਣਾਏ ਜਾਣਗੇ, ਨਾਲ ਬਾਬੇ ਦੇ ਦਰਸ਼ਨ ਵੀ ਕੀਤੇ ਜਾਣਗੇ,
ਸੇਵਾ ਵੀ ਤੇ ਪੇਵਾ ਵੀ।
ਸੇਵਾ ਵੀ ਤੇ ਮੇਵਾ ਵੀ। ਕਹਿੰਦਾ ਮੇਲਾ ਪੂਰਾ ਲੁੱਟਣਾ ਵਾ। ਦੇਖੀ ਦੇਖੀ ਭਰਾ ਮੇਰਾ, ਦੇਖੀ, ਲਿਆ ਦੇ ਨਿਆਣੇ ਨੂੰ ਕੇਲੇ ਭਰਾਵਾ।
ਹੂੰ ਅੰਬ ਲੈ ਦੇ ਭਾਵੇਂ ਕੇਲੇ ਲੈ ਦੇ,
ਲਓ ਜੀ, ਕੇਲਿਆਂ ਦਾ ਆ ਗਿਆ ਸੀਜ਼ਨ। ਕਹਿੰਦੇ ਇੱਥੇ ਸ਼ਿਮਲੇ ਵਾਲੇ ਬਾਂਦਰ ਹੁੰਦੇ, ਕੇਲਾ ਕੋਈ ਨਹੀਂ ਛੱਡਣਾ ਹੀ ਉਹਨਾਂ ਨੇ। ਉੱਤੇ ਹਤਾਏ ਗੋ ਗੋ ਜਾਂਦੇ ਕੇਲੇ ਅਗਲੇ, ਚਪੇੜਾਂ ਵੀ ਮਾਰਦੇ ਜੇ ਕੇਲੇ ਨਾ ਦੇਵੇ ਉਹਨਾਂ ਨੂੰ, ਕੋਈ ਚੀਜ਼ ਨਾ ਦੇਵੇ।
ਸਭ ਖਾ ਜਾਂਦੇ।
ਵਾਹਿਗੁਰੂ ਵਾਹਿਗੁਰੂ।
ਬ੍ਰੈਡ ਬੜੇ ਖਾ ਕੇ ਖੁਸ਼ ਹੁੰਦੇ ਆ।
ਬ੍ਰੈਡ ਕਈ ਛੱਡਦੇ ਨਹੀਂ, ਕੋਈ ਚੀਜ਼ ਵੀ ਹੱਥ 'ਚ ਆ ਜਾਵੇ।
ਲੋਕ
ਕਿਸੇ ਦੀਆਂ ਐਨਕਾਂ ਲਾ ਕੇ ਲੈ ਜਾਂਦੇ ਆ।
ਉਹ ਧੁੱਪ ਲੱਗਦੀ ਤਾਂ ਨਹੀਂ ਜਾਂਦੇ ਨਾ।
ਪੂਰੇ ਹੁਸ਼ਿਆਰ ਆ, ਪੂਰੇ ਹੁਸ਼ਿਆਰ।
ਉਹ ਕਹਿੰਦੇ
ਧੁੱਪ ਨਹੀਂ ਲੱਗਦੀ ਉਹਨਾਂ ਨੂੰ, ਕੋਈ ਖਾਣ ਨੂੰ ਨਹੀਂ ਦਿੰਦਾ ਨਾ, ਜੋੜੇ ਵੀ ਚੱਕ ਕੇ ਲੈ ਜਾਂਦੇ ਆ, ਬੂਟ ਚੱਕ ਲੈਂਦੇ ਆ।
ਸਹੀ ਹੈ, ਸਹੀ ਹੈ।
ਕਹਿੰਦੇ ਛਿੱਕ ਆਈ ਆ ਪਰ ਵਲੌਗ ਚੱਲਣ ਦੇ, ਛਿੱਕ ਮਾਰਨੀ ਨਹੀਂ ਗੀ ਕਹਿੰਦੇ, ਛਿੱਕ ਰੋਕੀ ਹੋਈ ਆ।
ਨੱਕ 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 ਮਲ ਲਓ।
ਨੱਕ ਮਾਰ ਲਓ, ਖੁਸ਼ ਖੁਸ਼ ਕਰਤਾ ਹੀ ਉਹ। ਆਹੋ, ਛਿੱਕ ਮਿੱਧ ਦਿੱਤੀ ਆ।
ਤੁਸੀਂ ਕਮੇਤ
ਲਓ ਜੀ, ਫਾਟਕ ਬੰਦ, ਫਾਟਕ ਬੰਦ।
ਵਾਹਿਗੁਰੂ ਜੀ, ਮਿਸ਼ਰੀ ਦਾ ਇਹ ਰਹਿੰਦਾ ਹੀ ਫਾਟਕ ਬੰਦ ਆ।
ਹੂੰ ਛਾਵੇਂ ਰੋਕੀ ਆਪਾਂ ਧੁੱਪੇ ਨਹੀਂ।
ਸਹੀ ਹੈ, ਸਹੀ ਹੈ, ਸ਼ਾਮੇ ਧੁੱਪੇ।
ਉਹ ਮਾਤਾ ਨੂੰ ਲੱਗਣਾ ਕਿ ਪ੍ਰਸ਼ਾਦ।
ਆਹ ਭਖੜਾ ਹੀ ਹੈ ਨਾ ਜਿਹੜਾ ਭਖੜਾ ਕੰਡਾ, ਵੇਖ ਲਓ ਇਹਦੀਆਂ ਅੱਖਾਂ ਵੀ ਆ ਤੇ ਸਿੰਗ ਵੀ ਆ ਤੇ ਮੂੰਹ ਵੀ ਆ। ਇਹਨੇ ਪਤੰਦਰ ਨੇ ਜਾਨ ਹੀ ਕੱਢਤੀ ਅੱਡੀ 'ਚ ਖੁੱਭ ਕੇ ਮੇਰੀ। ਇਹਨੂੰ ਪਤਾ ਨਹੀਂ ਇਹ ਕਿਹਦੇ ਖੁੱਭ ਬੈਠਾ ਈ।
ਇਹ ਵੀ ਮਿਲਣ ਆਇਆ।
ਇਹਨੂੰ ਹਨਾ ਦਰਸ਼ਨ ਕਰਾਉਣੇ ਆ ਗੁਰੂ ਘਰ ਦੇ ਹੁਣ,
ਇਹਦੀ ਚੂਹੇ ਦੀ
ਇਹਦੀ ਜੂਨ ਸੁਧਾਰਨੇ ਅੱਜ ਨਾ। ਵੇਖੋ ਕਿੰਨਾ ਸੋਹਣਾ ਲੱਗਣ ਦਿਆ ਸਿੰਗ, ਵੇਖੋ ਇਹਦੇ,
ਇਹਨੂੰ ਇਸ਼ਨਾਨ, ਇਹਨੇ
ਇਹਦੇ ਜਾਨੋਂ ਮਾਰ ਦੂਏ ਬੰਦੇ ਨੂੰ। ਵੇਖੋ ਕਿੱਡੇ ਸਿੰਗ ਤਿੱਖੇ ਕਰਾ ਕੇ ਆਇਆ ਵਾ।
ਚਰਨ ਗੰਗਾ ਚ ਨਵਾ ਕੇ ਲੈ ਜਾਣਾ ਇਹਨੂੰ।
ਇਹਨੂੰ ਹਨਾ ਕਰਾਉਣਾ ਉੱਥੇ ਪੰਜ ਛਨਾਂ ਨੇ ਤੇਰੇ ਦਸ ਹੀ ਕਰਾਉਣਾ ਤੈਨੂੰ ਜੇ ਦਿੱਤੇ ਨਾ ਗੋਤੇ। ਤੂੰ ਬਹੁਤ ਗਲਤੀ ਕਰ ਗਿਆ ਕਾਕਾ, ਮੇਰੀ ਅੱਡੀ 'ਚ ਖੁੱਭ ਕੇ। ਹੁਣ ਹੁਣ ਤੂੰ ਤੈਨੂੰ ਅੱਡੀ ਦਾ ਬਦਲਾ ਤੈਨੂੰ ਦੱਸਾਂ ਕਿੱਦਾਂ ਲਿਆ ਜਾਊ, ਤੈਨੂੰ ਗੋਤੇ ਦਵਾ ਦਵਾ ਕੇ ਵੇਖੀ ਮਾਰਦੇ ਕਿੱਦਾਂ ਤੈਨੂੰ।
ਪੰਗਾ ਇਹ ਨਾ ਗਲਤ ਪੰਗਾ ਲੈ ਲਿਆ।
ਓਏ ਹੋਏ ਹੋਏ, ਝੋਟਿਆਂ ਨਾਲ ਪੰਗੇ। ਓਏ ਹੋਏ, ਪਰ ਤੂੰ ਝੋਟੇ ਦੀ ਇੱਕ ਵਾਰੀ ਚੀਕ ਕਢਾਤੀ ਅੱਡੀ 'ਚ ਵੱਜ ਕੇ। ਕੋਈ ਨਾ ਤੇਰੇ ਨਾਲ ਕਰਦੇ ਗੱਲ, ਕੋਈ ਨਾ ਤੈਨੂੰ ਅੰਦਰ ਲਿਆਨੇ, ਕੋਈ ਨਾ ਛੱਡਣਾ ਨਹੀਂ ਕਾਕੇ ਤੈਨੂੰ ਅੱਜ। ਲਓ ਜੀ, ਬਾਬੇ ਨੇ ਪਹੁੰਚ ਗਏ ਆ ਪਾਰਕਿੰਗ 'ਚ ਤੇ ਇੱਥੇ ਪਾਰਕਿੰਗ ਮਿਲਣੀ ਅੱਜ ਕਿਤੇ ਸੌਖੀ ਗੱਲ ਨਹੀਂ ਗੀ।
ਅਲਾਈਨਮੈਂਟ ਦਾ ਹੋਰ ਛਾਵੇਂ,
ਛਾਂ ਲੱਭ ਰਹੇ ਆ, ਛਾਂ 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 ਸਾਂ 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 ਸਾਂ।
ਗੂੜੀ ਗੂੜੀ ਛਾਂ
ਇੱਥੇ ਲਾ ਦੀ ਮੈਂ ਕਹਿੰਦਾ ਡੈਡ, ਆ ਇੱਥੇ ਸਿੱਧੀ ਸਿੱਧੀ ਲਾ ਦੀ ਗੱਡੀ। ਮੈਂ ਕਹਿੰਦਾ ਲੱਭਣੀ ਛਾਂ ਔਖੀ, ਅੱਗੇ ਲੈ ਚਲੋ, ਦੇਖ ਲਓ ਜੇ ਕਿਤੇ ਹੈਗੀ ਆ ਛਾਂ।
ਇੱਥੇ ਹੀ। ਹਾਂ, ਨਹੀਂ ਉਦਾਂ ਦਾ ਵੀ ਟਿਕਾਣਾ ਹੈਗੀ, ਉਦਾਂ ਦਾ ਛਾਂ ਇੱਧਰੋਂ ਹੀ ਆਉਣੀ ਹੈ।
ਛਾਂ ਛਾਂ ਦੇਖਣੀ, ਦੇਖਿਆ ਉਧਰ ਅੱਗੇ ਚੱਕਰ ਹੀ ਕੋਈ ਨਹੀਂ, ਇਸ਼ੂ ਹੀ ਨਹੀਂਗਾ ਕੋਈ।
ਆ ਪਿੱਪਲ ਦੀ ਛਾਂ ਆ ਨਹੀਂ ਚੱਲ ਇੱਥੇ ਰਹਿਣ ਦਿੰਦੇ ਆ।
ਇੱਥੇ ਵਾਸ਼ਰੂਮਾਂ ਦੇ ਲਾਗੇ।
ਚੱਲੀਏ।
ਲਓ ਜੀ, ਆਪਾਂ ਪਹੁੰਚ ਗਏ ਆ ਗੁਰੂ ਘਰ ਤੇ ਪ੍ਰਸ਼ਾਦ ਲੈ ਲਿਆ ਆਪਾਂ ਤੇ ਛਾਵੇਂ ਛਾਵੇਂ ਚੱਲੀਏ, ਗਰਮੀ ਬਹੁਤ ਆ ਹਨਾ। ਗਰਮੀ ਦਾ ਕਰਕੇ ਤਰੋ ਨਿਕਲਿਆ ਪਿਆ। ਅੱਗੇ ਦਾ ਮੌਸਮ ਸਹੀ ਸੀਗਾ ਥੋੜੇ ਦਿਨ, ਤੇ ਹੁਣ ਜ਼ਿਆਦਾ ਮੌਸਮ ਫੇਰ ਹੋਊਗਾ ਖਰਾਬ। ਮੀਂਹ ਮੂੰਹ ਚੰਗਾ ਪੈ ਗਿਆ। ਤੇ ਦੇਖ ਸਕਦੇ ਤੁਸੀਂ ਸਾਹਮਣੇ ਗੁਰਦੁਆਰਾ ਸਾਹਿਬ ਦੇ, ਬਸ ਆਪਾਂ ਗੇਟ ਦੇ ਲਾਗੇ ਪਹੁੰਚ ਚੱਲੇ ਆ। ਦਰਸ਼ਨ ਮੇਲੇ ਵਧੀਆ ਕਰਾਂਗੇ, ਬਾਬਾ ਸਾਰਿਆਂ ਦੀਆਂ ਮਨੋਕਾਮਨਾ ਕਰੇ ਪੂਰੀਆਂ। ਤੇ ਜਿੰਨੇ ਸਾਡੇ ਕਬੱਡੀ ਕੈਂਪ ਵਾਲੇ ਚੋਬਰ ਆ, ਉਹਨਾਂ ਨੂੰ ਸਮੱਤ ਬਖਸ਼ੇ ਤੇ ਮਿਹਨਤ ਲਾਉਣ ਦਾ ਉਹਨਾਂ ਨੂੰ ਬਲ ਬਖਸ਼ੇ ਚੋਬਰਾਂ ਸਾਡਿਆਂ ਨੂੰ। ਤੇ ਹੁਣ ਆਪਾਂ ਪਹੁੰਚ ਗਏ ਆ ਗੇਟ ਦੇ ਲਾਗੇ ਤੇ ਤੁਹਾਨੂੰ ਦਿਖਾਉਣੇ ਆ, ਕਰਾਉਣੇ ਦਰਸ਼ਨ। ਦੇਖ ਸਕਦੇ ਆ ਤੁਸੀਂ। ਘਰ ਦੇ ਕਹਿੰਦੇ ਮੋਬਾਇਲ ਮੋਬਾਈਲ ਸਾਂਭ ਲਓ ਆਪਦੇ, ਢੀਂ ਬਹੁਤ ਜਲਦੀ ਹੁੰਦੇ ਆ। ਕਈ ਲੋਕੀ ਇਦਾਂ ਦੀ ਸੇਵਾ ਕਰਨ ਆਉਂਦੇ ਆ ਗੁਰਦੁਆਰੇ। ਤੇ ਸਾਦਿਆਂ ਪੁੰਨਿਆਂ ਦੇ ਦਿਹਾੜੇ ਦੇ ਪੂਰੇ ਸੰਗਤਾਂ ਮੱਥਾ ਟੇਕਣ ਦਰਸ਼ਨ ਦਿਦਾਰਿਆਂ ਲਈ। ਦੇਖ ਸਕਦੇ ਤੁਸੀਂ ਕਿੰਨਾ ਰਸ਼ ਆ, ਪੂਰੀ ਚਹਿਲ ਪਹਿਲ ਹੋਈ ਪਈ ਆ। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ, ਕਿਰਪਾ ਕਰ ਮਹਾਰਾਜ ਸੱਚਾ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ। ਦੇਖੋ ਜੀ ਦੇਖੋ, ਕਰੋ ਦਰਸ਼ਨ ਸੰਗਤਾਂ ਦੇ, ਕਰ ਲਓ ਦਰਸ਼ਨ ਸੰਗਤਾਂ ਦੇ। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ। ਵਾਹਿਗੁਰੂ ਜੀ ਵਾਹਿਗੁਰੂ ਜੀ। ਥਾਂ ਬੜਾ ਤਪ ਗਿਆ ਹੈਗਾ, ਉੱਥੇ ਪੰਜ ਛੇ ਨੇ ਕਰ ਲੈਣੇ ਮੈਂ ਨਾ। ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ। ਲਓ ਜੀ, ਇੱਥੇ ਸੰਗਤਾਂ ਕਰ ਰਹੀਆਂ ਨੇ ਇਸ਼ਨਾਨ ਤੇ ਦੇਖ ਸਕਦੇ ਤੁਸੀਂ ਗੁਰੂ ਘਰ ਪਹੁੰਚ ਗਏ ਆਪਾਂ। ਤੇ ਕਰੋ ਦਰਸ਼ਨ ਮੇਰੇ ਸਾਰੇ ਵੀਰ। ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ। ਇਹ ਜਦੋਂ ਸਿਆਲ ਹੁੰਦੇ ਉਦੋਂ ਸਰੋਵਰ ਤੇ ਕਿਤੇ ਇਸ਼ਨਾਨ ਨਹੀਂ ਕਰ ਹੁੰਦਾ ਹੁੰਦਾ ਤੇ ਫਰਸ਼ ਇੰਨਾ ਕੁ ਤਪ ਗਿਆ ਹਨਾ ਤੇ ਤੁਰ ਨਹੀਂ ਹੁੰਦਾ। ਓ ਹੋ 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 ਹੋ, ਪੈਰ ਹੀ ਸੜ ਗਏ ਓਏ, ਪੈਰ ਹੀ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਕਰੋ ਦਰਸ਼ਨ। ਲਓ ਜੀ, ਆਹ ਬਹੁਤ ਵਧੀਆ ਸ਼ੈੱਡ ਬਣਾਇਆ। ਜਨਤਾ ਸਾਰੀ ਸੰਗਤਾਂ ਆਪਣੀਆਂ ਸਾਵੇਂ ਸਾਵੇਂ ਜਾਂਦੀਆਂ ਵਾ, ਧੁੱਪ ਤੋਂ ਬਚਾਅ। ਵਧੀਆ ਬਾਬਿਆਂ ਨੇ ਕੀਤੀ ਸੇਵਾ ਆ ਕਿ ਸੰਗਤਾਂ ਨੂੰ ਧੁੱਪ ਨਾ ਲੱਗੇ।
ਉਹ ਉਹਨਾਂ ਨੂੰ ਇਹ ਜਿਹੀ ਮਤਲਬ ਨਹੀਂ।
ਬਈ ਬਚ ਗਿਆ ਅੰਕਲ ਦਾ, ਵੇਖ ਲਓ ਜੀ, ਬਟੂਆ ਕੱਢ ਲਿਆ ਕਿਸੇ ਨੇ। ਗੁਰੂ ਘਰ ਆ ਕੇ ਵੀ ਨਹੀਂ ਅੰਕਲ ਵੇਖ ਲਓ ਛੱਡਦੇ ਕਿਸੇ ਨੂੰ।
ਬਹੁਤ ਲੋਕੀ ਮਾੜੇ ਆ ਲੋਕਾਂ ਦਾ,
ਦੇਖ ਲਓ
ਲੋਕਾਂ ਦਾ ਬਹੁਤ ਮਾੜਾ ਹੈ।
ਉਹ ਉੱਥੋਂ ਪ੍ਰਸ਼ਾਦ ਲੈਣ ਲੱਗਿਆ ਜੀ ਤੇ ਉਹਦੇ ਵਿੱਚ ਬਸ ਇੱਕ ਮਿੰਟ ਲੱਗਿਆ, ਮੈਂ ਤਾਂ ਮਾੜਾ ਜਿਹਾ ਗਾਂਹ ਜਾ ਕੇ ਮਾੜਾ ਹੱਥ ਮਾਰਿਆ, ਹੈ ਹੀ ਨਹੀਂ।
ਲੋਕੀ। ਹਾਂਜੀ, ਲੋਕੀ ਕਰਨੀ ਅੰਕਲ ਇੱਥੇ ਇਹ ਕੁਛ ਕਰਨ ਆਉਂਦੇ, ਜਿਨ੍ਹਾਂ ਨੇ ਚੋਰੀ ਕਰਨੀ ਇਹ ਕਰਨੀ।
ਹਾਂ, ਚਲੋ ਪਰਮਾਤਮਾ ਦੇ ਕਰੇ ਆਪੇ ਭਰੂਗਾ ਜੀ।
ਹਾਂਜੀ ਹਾਂਜੀ।
ਕਰੂਗਾ ਜੋ ਭਰੂਗਾ।
ਮੈਂ ਤਾਂ ਹੁਣ ਸਭ ਨੂੰ ਇਹ ਸੁਚੇਤ ਕਰਦਾ ਭਰਾਵਾ ਆਪੋ ਹੈ ਜੀ, ਲੁਧਿਆਣਾ ਤੋਂ ਜੀ।
ਕਿੱਥੋਂ ਆਏ? ਠੀਕ ਆ, ਠੀਕ ਆ ਜੀ।
ਮੈਂ ਤਾਂ
ਬੰਦੇ ਏਡੀ ਦੂਰੋਂ ਮੱਥਾ ਟੇਕਣ ਆਏ ਆ ਆਪਣੇ ਏਰੀਏ ਲੁਧਿਆਣੇ ਤੇ ਬਟੂਆ ਕੱਢ ਲਿਆ ਗਿਆ, ਬਹੁਤ ਮਾੜੀ ਗੱਲ ਆ ਜੀ। ਠੀਕ ਆ ਅੰਕਲ ਜੀ। ਕਾਹਤੇ ਆਏ, ਕਾਹਤੇ ਤੁਸੀਂ?
ਮੈਂ ਤਾਂ ਜੀ ਆਟੋ ਤੇ ਆਇਆ ਸੀਗਾ ਜੀ।
ਠੀਕ ਆ, ਠੀਕ ਆ ਜੀ। ਦੇਖ ਸਕਦੇ ਤੁਸੀਂ ਪੁੰਨਿਆਂ ਦੇ, ਦੇਖ ਸਕਦੇ ਤੁਸੀਂ ਪੁੰਨਿਆਂ ਦੇ ਅੱਜ ਕਿੰਨਾ ਰਸ਼ ਆ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਮਿਹਰਾਂ ਭਰਿਆ ਹੱਥ ਰੱਖ, ਤੰਦਰੁਸਤੀਆਂ ਬਖਸ਼ ਦਾਤਿਆ। ਵਾਹਿਗੁਰੂ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਇਹ ਆ ਜੀ ਭੋਰਾ ਸਾਹਿਬ, ਤੇ ਇੱਥੋਂ ਬਾਬੇ ਦੇ ਰਹੇ ਆ ਪ੍ਰਸ਼ਾਦ। ਤੇ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਸੱਚਾ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਨਾਨਕ ਸਾਹਿਬ ਜੀ, ਵਾਹਿਗੁਰੂ। ਲਓ ਜੀ, ਦਰਸ਼ਨ ਮੇਲੇ ਹੋ ਗਏ ਆ ਗੁਰੂ ਘਰ ਦੇ ਤੇ ਤਿਆਰੀ ਖਿੱਚ ਲਈ ਆ ਘਰਾਂ ਦੀ। ਬਹੁਤ ਵਧੀਆ ਦਰਸ਼ਨ ਮੇਲੇ ਹੋਏ। ਤੇ ਡਰਾਈਵਰ ਸਾਡਾ ਗਿਆ ਵੇਰ ਅੱਜ, ਤੇ ਡਰਾਈਵਰ ਅਸੀਂ ਲਿਆਂਦਾ ਸੀ ਤੇ ਗੱਡੀ ਚਲਾਉਣੀ ਕਿਸੇ ਨੂੰ ਨਹੀਂ ਆਉਂਦੀ ਸੀ, ਤੇ ਹੁਣ ਆ ਧੱਕੇਸ਼ਾਹੀ ਨਾਲ ਚਲਾਉਂਦੇ ਆ ਜਿੰਨੀ ਕੁ ਮਾੜੀ ਮੋਟੀ ਆਉਂਦੀ ਸੀਗੀ। ਡਰਾਈਵਰ ਕਰ ਗਿਆ ਧੋਖਾ ਅੱਜ ਸਾਡੇ ਨਾਲ।
ਡਰਾਈਵਰ ਨੂੰ ਆਉਂਦੀ ਨੀਂਦ, ਗਰਮੀ।
ਡਰਾਈਵਰ ਨੂੰ ਉਹਦੀ ਨੀਂਦ ਆ ਤੇ ਡਰਾਈਵਰ ਕਹਿੰਦਾ ਆ ਬਈ ਪੱਗ ਦਾ ਬਈ ਪਾਉਣੀ ਹੈ, ਜੇ ਕਰਨੀ ਤਾਂ ਕਰ ਲਓ ਤੇ ਬਾਕੀ ਤੁਹਾਡੀ ਮਰਜ਼ੀ ਆ, ਜਾਣਾ ਜਾਓ ਘਰੇ,
ਹੂੰ ਚਲਾਉਣੀ ਚਲਾਓ, ਹੂੰ ਚਲਾਉਣੀ ਜਾਣਾ ਜਾਓ ਘਰੇ, ਗੱਡੀ ਲਿਜਾਣੀ ਲੈ ਛੱਡ ਲੈ ਜਾਓ, ਨਹੀਂ ਤਾਂ ਨਾ ਸਹੀ।
ਆਪਣੇ ਹੱਥ ਖੜੇ ਆ, ਆਪਣਾ ਹੋ ਗਿਆ ਨੀਂਦ ਦਾ ਟਾਈਮ।
ਹਾਂ, ਆਪਣਾ ਟਾਈਮ ਹੋ ਗਿਆ ਵਾ, ਪੌਣੇ ਤਿੰਨ ਵੱਜ ਗਏ ਆ, ਨੀਂਦ ਪੂਰੀ ਆਈ ਪਈ ਆ।
ਅੱਜ ਸਾਨੂੰ ਡਰਾਈਵਰ ਨੂੰ ਚਾਹ ਨਹੀਂ ਮਿਲੀ।
ਡਰਾਈਵਰ ਨੂੰ ਸਹੀ ਗੱਲ ਆ, ਅਸਲ ਗੱਲ ਜਿਹੜਾ ਮੇਨ ਸੀਗਾ ਨਾ ਮੁੱਦਾ ਚਾਹ ਦਾ ਹੀ।
ਅਸਲ ਸਹੀ ਗੱਲ ਚਾਹ ਮਿਲੀ ਨਹੀਂ।
ਜੇ ਕਿਤੇ ਚਾਹ ਦਿੰਦੇ ਫੇਰ ਉਹਦੀ ਗੁਹਾਟੀ ਨੂੰ ਗੱਡੀ ਪਵਾ ਲੈਂਦੇ ਸਾਡੇ ਡਰਾਈਵਰ ਕੋਲ, ਪਰ ਹੁਣ ਸਾਡੇ ਬੰਦੇ ਨੂੰ ਚਾਹ ਨਹੀਂ ਮਿਲੀ।
ਚਾਹ ਪੀ, ਚਾਹ ਪੀਣੀ, ਚਾਹ ਪਿਲਾਈ ਨਹੀਂ ਇਹਨਾਂ ਨੇ।
ਡਰਾਈਵਰ ਦਾ ਪੈਟਰੋਲ ਪੈਟਰੋਲ ਲੂਜ਼ਾ।
ਪੈਸੇ ਵਾਧੂ,
ਪੈਸੇ ਦਿੱਤੇ ਸੁੰਘ ਗਏ, ਸੁੰਘ ਗਏ।
ਪੈਸੇ ਵੀ ਦਿੱਤੇ ਆਹੋ, ਤੇ ਚਾਹ ਵੀ ਨਹੀਂ ਪਿਆਈ ਉੱਤੋਂ।
ਚਾਹ ਤੋਂ ਚਾਹ ਨਹੀਂ ਪਿਆਈ।
ਇਹ ਤਾਂ ਮਾੜੀ ਗੱਲ ਆ ਨਾ, ਉੱਦਾਂ ਆਏ ਗੁਰੂ ਘਰ ਦੇ ਇੰਨਾ ਦਾਨ ਪੁੰਨ ਕਰਕੇ ਚਾਹ ਨਹੀਂ ਪਿਆਈ ਡਰਾਈਵਰ ਨੂੰ, ਇਹ ਮਾੜੀ ਗੱਲ ਕਰ ਗਏ ਤੁਸੀਂ ਅੱਜ।
ਹੂੰ ਚਲਾਓ ਚਲਾਓ, ਹੁਣ ਆਪੇ ਚਲਾਓ ਹੁਣ।
ਉਹ ਸਾਹਮਣੇ ਲਿਖਿਆ ਪਿੱਤਨਾਸ਼ਕ ਜਲ, ਚਾਹੀਦਾ ਕਿ ਵੇਖ ਲਓ ਪਿੱਤ ਲਈ। ਉੱਦਾਂ ਕਹਿੰਦੇ ਨੇ ਕਿ ਜੇ ਮੀਂਹ ਆਉਂਦਾ ਤੇ ਕੱਪੜੇ ਲਾ ਕੇ ਹੋ ਜਾਓ ਬਾਹਰ, ਪਿੱਤ ਮਰ ਜਾਂਦੀ ਆ।
ਇਤਨਾ ਪੇਟ ਮਰ ਜਾਂਦੇ।
ਇਹ ਪਤਾ ਨਹੀਂ ਕਿਹੜਾ ਜਲ, ਕਿਹੜੀ ਕਿਹੜੀਆਂ ਵਾਦੀਆਂ ਚੋਂ ਲੈ ਗਏ ਇਹ ਜਲ। ਇਹ
ਇਹ ਲੈ ਕੇ ਆਏ ਆ ਹੇਮਕੁੰਟ ਸਾਹਿਬ ਵੱਲੋਂ ਲੈ ਕੇ ਆਏ ਆ, ਝਰਨਿਆਂ ਦਾ, ਹਾਂ, ਵਾਟਰਫਾਲ ਤੋਂ ਲੈ ਕੇ ਆਏ ਆ ਇਹ।
ਹੇਮਗੜ੍ਹ ਸਾਹਿਬ ਵੱਲੋਂ ਹੈ ਪਿੱਤਨਾਸ਼ਕ ਜਲ। ਹਾਂ
ਠੰਡਾ ਮਿੱਠਾ ਜਲ।
ਚੱਲ ਬਸ। ਲਓ ਜੀ, ਆਪਾਂ ਆ ਗਏ ਆ ਉਹਦੇ ਏਰੀਏ 'ਚ ਤੇ ਦੇਖ ਸਕਦੇ ਆ ਤੁਸੀਂ ਹੁਣ ਮੌਸਮ ਐਂਡ ਗਲੈਂਡ ਹੋਣ ਜਾ ਰਿਹਾ ਵਾ, ਪਰ ਉਹ ਨਹੀਂ ਰਿਹਾ।
ਨਹੀਂ
ਗੱਡੀ 'ਚ ਹੀ ਐਂਡ ਗਲੈਂਡ, ਬਾਹਰ ਇੱਦਾਂ ਪੈਰ ਸੜਦੇ, ਅੱਗ ਹੀ ਲੱਗੀ ਪਈ, ਲੂਹਾ ਹੀ ਲੱਗਾ ਪਿਆ। ਬਸ ਪਹੁੰਚ ਜਾਣਾ ਹੋਰ ਅੱਧੇ ਘੰਟੇ ਤਾਈਂ ਘਰੇ, ਫੇਰ ਆਪਣੀ ਡੇਲੀ ਉਹੀ ਰੂਟੀਨ ਸਹਿਜ ਨਾਲ।
ਕਿਆ ਮੌਸਮ ਆ, ਕਿਆ ਬਾਤ ਆ। ਆਹ ਦੇਖ ਲਓ ਜੀ ਲੋਕਾਂ ਦਾ ਹਾਲ, ਹਟਦੇ ਨਹੀਂ ਅੱਗ ਲਾਉਣੋਂ, ਅੰਨਾ ਹੀ ਕਰੀ ਛੱਡਦੇ ਅੰਨਾ ਹੀ।
ਹੂੰ।
ਮੁੱਢਾਂ ਨੂੰ ਲਾਈ ਹੈ ਅੱਗ ਤੇ ਰੋਡ ਤੇ ਪੈ ਸਕਦਾ ਕਿਸੇ ਨੂੰ ਵੀ ਜੱਬ।
ਰੋਡ ਤੇ ਜਿਹੜਾ ਕੱਖ ਨਹੀਂ।
ਤੇ ਮੇਰੇ ਵੀਰ ਭਰਾ ਅੱਗ ਨਾ ਲਾਇਆ ਕਰੋ, ਵਾਤਾਵਰਨ ਨੂੰ ਦੂਸ਼ਿਤ ਨਾ ਕਰਿਓ ਮੇਰੇ ਵੀਰ ਭਰਾ। ਤੇ ਆਪਾਂ ਹੁਣ ਪਹੁੰਚ ਚੱਲੇ ਆਂ ਪਿੰਡ ਤੇ ਪੰਜ ਕਿਲੋਮੀਟਰ ਦੀ ਦੂਰੀ ਵੀ ਨਹੀਂ ਤੇ ਉਦੋਂ ਵੀ ਘੱਟ ਦੀ ਰਹਿ ਗਈ, ਤਿੰਨ ਕੁ ਕਿਲੋਮੀਟਰ। ਲਓ ਬਈ ਕਰੇ ਰਾਮ ਸਿੰਘ ਤੋਂ ਆਪਾਂ ਮੋੜ ਦੇਣਾ ਵਾ ਲੈਫਟ। ਇੱਥੋਂ ਆ ਇਹ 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 ਇੱਥੋਂ ਹੋ ਗਈ ਗੱਡੀ ਆਪਣੀ ਲੈਫਟ। ਆਪਾਂ ਪਹੁੰਚ ਚੱਲੇ ਹੁਣ, ਬਸ ਦੋ ਕੁ ਕਿਲੋਮੀਟਰ ਰਹਿ ਗਿਆ ਪਿੰਡ ਦਾ ਵਾਇਆ, ਠੀਕ ਆ।
ਆ ਤੈਨੂੰ ਮੈਸੇਜ ਭੇਜਿਆ, ਦੇਖ ਲਾ।
ਓਏ ਹੋਇਆ ਚ ਵੜ
ਹਾਏ
ਵੜ ਗਈਆਂ ਮੱਖੀਆਂ। ਧੁੱਪ ਪੈ
ਲੋ ਜੀ, ਪਿੰਡ ਪਹੁੰਚ ਚੁੱਕੇ ਆ, ਦਰਸ਼ਨ ਮੇਲੇ ਵਧੀਆ ਹੋ ਗਏ ਆ। ਤੇ ਹੁਣ ਆਪਾਂ ਪਿੰਡ ਨਲ ਪਿੰਡ ਦੀ ਧਰਤੀ ਤੇ ਪਹੁੰਚ ਚੁੱਕੇ ਆ। ਗੱਭਰੂ ਸਵੇਰੇ ਕਹਿੰਦੇ ਸਾਢੇ ਨੌ ਵਜੇ ਤੁਰ ਕੇ ਤੇ ਸਾਢੇ ਚਾਰ ਵਜੇ ਪਿੰਡ ਪਹੁੰਚ ਗਿਆ, ਵਾਪਸੀ ਹੋ ਗਈ।
ਵਾਪਸ।
ਤੇ ਹੁਣ ਆਪਾਂ ਘਰਾਂ ਵਾਲਾ ਲੱਗਿਆ ਮੋੜ ਮੁੜਨ ਤੇ ਖਲਾਰਾ ਚੰਗਾ ਪੈ ਚੁੱਕਾ ਪਿੰਡ 'ਚ, ਪੁਲੀਆਂ ਪਲੀਆਂ ਪੱਟਦੀਆਂ, ਪਰ ਸਾਡੇ ਮਹੱਲੇ ਦੀਆਂ ਸੜਕਾਂ ਬਣ ਚੁੱਕੀਆਂ ਵਾ। ਲਓ ਜੀ ਤੇ ਚੱਕੋ ਜੀ, ਘਰਾਂ ਵਾਲਾ ਆ ਗਿਆ ਮੋੜ।
ਚਲੋ।
ਉਹ ਆਪਾਂ ਗੱਲ ਕਹਿਣੀ ਨਹੀਂ ਮੋੜ ਘੋੜ, ਬਾਕੀ ਤੁਹਾਨੂੰ ਪਤਾ ਹੀ ਆ, ਉਹ ਗੱਲ ਨਹੀਂ ਕਹਿਣੀ ਗੀ। ਆਪਾਂ ਆ ਗਏ ਆ ਘਰੇ, ਫਾਈਨਲੀ ਘਰੇ ਆ ਗਏ ਆ ਜੀ।
ਬਸ। ਬਸ ਕਰ, ਡੈਕੋਰੇਸ਼ਨ ਕਰਦਾ ਕਲੀਅਰ ਨਹੀਂ ਕਰਿਆ।
ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਅਗਲੇ ਵਲੌਗ 'ਚ ਸਹਿਜ ਭਰਾ ਨਾਲ। ਸਹਿਜ ਮਿਸ ਕਰਦੇ ਆ ਨਾ ਅੱਜ ਆਹ ਵਲੌਗ 'ਚ। ਉਹ ਆ ਗਿਆ ਆਪਣਾ ਘਰ ਤੇ ਖੜਾ ਹੈ ਕਾਲਾ ਪੰਛੀ ਜਿਹਨੂੰ ਕਹਿੰਦੇ ਆ ਵਾਓ ਵਾਓ।
ਵਾਓ।
ਆ ਗਏ ਆ, ਦੁੱਧ ਪਾ ਦੇ ਓਏ। ਚਲੋ ਜੀ, ਕਰਦੇ ਇੱਥੇ ਵਲੌਗ ਸਮਾਪਤ ਤੇ ਇਸੇ ਤਰ੍ਹਾਂ ਹੀ ਸਾਡੇ ਵਲੌਗ ਨੂੰ ਪਿਆਰ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।